ਜਾਂ DSP ਆ, ਯਾਨੀ ਕਿ ਜਾਂ ਤਾਂ ਪੁਲਿਸ ਨੂੰ ਪਤਾ ਜਾਂ ਸਰਕਾਰ ਨੂੰ ਜਾਂ ਰੱਬ ਨੂੰ ਜਾਂ ਉਹ ਦੋ ਨੌਜਵਾਨਾਂ ਨੂੰ ਕਿ ਕਿਵੇਂ ਸਾਰਾ ਕਹਾਣੀ ਬੀਤੀ ਆ। ਜਿਹੜੀ ਤੁਹਾਨੂੰ ਅੱਜ ਖਬਰ ਸੁਣਾ ਰਹੇ ਆ, ਖਬਰ ਜਿਹੜੀ ਇਹ ਫੌਜ ਦੇ ਕਰਨਲ ਪਸਵਿੰਦਰ ਸਿੰਘ ਬਾਠ ਦੇ ਨਾਲ ਆ। ਇਹ ਤੁਹਾਨੂੰ ਸਾਰਿਆਂ ਨੂੰ ਪਤਾ ਗਾ ਕਿ 13-14 ਦੀ ਮਾਰਚ ਨੂੰ ਰਾਤ ਨੂੰ ਜਿਹੜਾ ਕਰਨਲ ਪਸਵਿੰਦਰ ਸਿੰਘ ਬਾਠ ਤੇ ਉਹਨਾਂ ਦਾ ਲੜਕਾ ਅੰਗਦ ਬਾਠ ਨੂੰ ਜਿਹੜਾ ਚਾਰ ਇੰਸਪੈਕਟਰ ਪਸਵਿੰਦਰ ਸਿੰਘ, ਰੌਣੀ ਸਿੰਘ, ਹੈਰੀ ਬੋਪਾ ਰਾਏ ਵੱਲੋਂ ਜਿਹੜਾ ਉਹਨਾਂ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਸੀ ਕਿ ਉਹਨਾਂ ਦਾ ਜਿਹੜਾ ਜ਼ਖਮੀ ਕਰ ਦਿੱਤਾ ਸੀ, ਜਿਹੜਾ ਮਾਮਲਾ ਬੜਾ ਤੂਲ ਫੜਿਆ ਤੇ ਫੜਨਾ ਵੀ ਚਾਹੀਦਾ ਸੀ, ਕਿਉਂਕਿ ਜੇਕਰ ਫੌਜ ਦੇ ਹੀ ਜਵਾਨ ਸੁਰੱਖਿਅਤ ਨਹੀਂ, ਜੇਕਰ ਫੌਜ ਦੇ ਜਵਾਨਾਂ ਤੇ ਪੁਲਿਸ ਗੁੰਡਾਗਰਦੀ ਕਰਦੀ ਆ, ਤੇ ਸਾਨੂੰ ਕਿਤੇ ਨਾ ਕਿਤੇ ਸੋਚਣਾ ਪਊਗਾ ਕਿ ਸਾਡੇ ਨਾ ਤਾਂ ਇੱਥੇ ਜਵਾਨ ਸੇਫ ਆ ਤੇ ਨਾ ਹੀ ਕਿਸਾਨ ਸੇਫ ਆ। ਉਸ ਮਾਮਲੇ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਇਹ ਦੱਸਿਆ ਜਾ ਰਿਹਾ ਸੀ ਕਿ ਜਿਹੜੇ ਚਾਰ ਇੰਸਪੈਕਟਰ ਆ, ਅੱਠ ਉਹਨਾਂ ਦੇ ਗਨਮੈਨ ਨੇ ਜਿਹੜੇ ਉਹ ਰਾਤ ਕਰੀਬ ਨੂੰ ਜਿਹੜਾ ਢਾਬੇ ਤੇ ਆ ਕੇ ਰੁਕਦੇ ਆ ਤੇ ਉੱਥੇ ਕਰਨਲ ਪਸਵਿੰਦਰ ਸਿੰਘ ਬਾਠ ਤੇ ਉਹਦਾ ਲੜਕਾ ਅੰਗਦ ਬਾਠ ਜਾਂਦੇ ਆ। ਇਹ ਤੁਹਾਨੂੰ ਸਾਰੀ ਸਟੋਰੀ ਦਾ ਪਤਾ, ਸਾਰੀ ਕਹਾਣੀ ਦਾ ਪਤਾ ਕਿ ਉਹਨਾਂ ਦੇ ਨਾਲ ਉੱਥੇ ਕੁੱਟਮਾਰ ਕਰਨ ਤੋਂ ਬਾਅਦ ਆ ਜਿਹੜਾ ਉਹਨਾਂ ਨੂੰ ਧਮਕਾਇਆ ਜਾਂਦਾ, ਡਰਾਇਆ ਜਾਂਦਾ ਤੇ ਫਿਰ ਬਾਅਦ ਦੇ ਵਿੱਚ ਲੇਲੜੀਆਂ ਵੀ ਕੱਢਦੇ ਆ। ਉਹਨਾਂ ਦੀ ਪਤਨੀ ਜਸਵਿੰਦਰ ਕੌਰ ਬਾਠ ਦੇ ਨੂੰ ਵੀਡੀਓ ਕਾਲ ਕਰਕੇ ਕਹਿੰਦੇ ਆ ਕਿ ਭੈਣ ਜੀ, ਸਾਤੋਂ ਗਲਤੀ ਹੋ ਗਈ। ਪਹਿਲਾਂ ਕਹਿੰਦੇ ਸੀ ਕਿ ਜੇ ਜਿਉਂਦਾ ਰਿਹਾ ਤੇ ਫੇਰ ਹੀ ਜਿਹੜਾ I card ਲੈ ਕੇ ਜਾਵੇਂਗਾ। ਬਾਅਦ ਦੇ ਵਿੱਚ ਫਿਰ ਪਤਾ ਸੀ ਕਿ ਸਾਡੇ ਤੇ ਗਾਜ ਡਿੱਗੂਗੀ, ਪਰ ਜਦੋਂ ਪਿੱਠ ਤੇ ਬੜੇ ਬੜੇ ਅਫਸਰ ਖੜੇ ਹੋਣ ਤੇ ਫਿਰ ਉਹਨਾਂ ਨੂੰ ਹੋਰ ਹੌਸਲਾ ਪੈ ਗਿਆ ਕਿ ਸਾਡਾ ਕੌਣ ਵਿਗਾੜਨ ਵਾਲਾ। ਤਾਂ ਇੱਕ ਜਿਹੜੀ ਕਿ ਵੱਡੀ ਜੱਦੋ-ਜਹਿਦ ਤੋਂ ਬਾਅਦ ਜਿਹੜਾ ਹਾਈ ਕੋਰਟ ਦੇ ਵਿੱਚ ਮਾਮਲਾ ਪੁੱਜਿਆ, ਤਾਂ ਇੱਕ ਜਿਹੜੀ ਚੰਡੀਗੜ੍ਹ ਦੀ ਸਿੱਟ ਬਣਾਈ ਗਈ ਤੇ ਉਸ ਸਿੱਟ ਦੇ ਅੱਗੇ ਜਿਹੜਾ ਪੇਸ਼ ਨਹੀਂ ਹੋਏ ਜਿਹੜੇ ਚਾਰੇ ਇੰਸਪੈਕਟਰ ਆ, ਤੇ ਉਹ ਸਿੱਟ ਵੀ ਜਿਹੜੀ ਖਾਲੀ ਹੱਥ ਬਰੰਗ ਮੁੜੀ ਆ ਪੰਜਾਬ ਦੇ ਵਿੱਚੋਂ। ਚੰਡੀਗੜ੍ਹ ਦੀ ਸਿੱਟ ਬਣਾਈ ਗਈ ਸੀ ਪੁਲਿਸ ਦੀ। ਫਿਰ ਹਾਈ ਕੋਰਟ ਦੇ ਵਿੱਚ ਫਿਰ ਜਿਹੜਾ ਦੁਬਾਰਾ ਪਟੀਸ਼ਨ ਗਈ ਤਾਂ ਫਿਰ ਹਾਈ ਕੋਰਟ ਵੱਲੋਂ ਜਿਹੜਾ ਇਹ ਸਾਰਾ ਮਾਮਲਾ ਗਾ ਜਿਹੜਾ CBI ਨੂੰ ਸੌਂਪ ਦਿੱਤਾ। ਹੁਣ ਲਗਭਗ CBI ਨੇ ਜਿਹੜਾ ਸਾਰਾ ਕੁਝ ਮੁਕੰਮਲ ਕਰ ਦਿੱਤਾ। ਇਹਦੇ ਵਿੱਚ ਦੱਸਿਆ ਜਾ ਰਿਹਾ, ਸੂਤਰਾਂ ਤੋਂ ਮਿਲੀ ਜਿਹੜੀ ਵੱਡੀ ਖਬਰ ਤੁਹਾਡੇ ਨਾਲ ਨਸ਼ਰ ਕਰ ਰਹੇ ਹਾਂ ਕਿ ਜਿਹੜੇ ਚਾਰ ਇੰਸਪੈਕਟਰ ਤੋਂ ਇਲਾਵਾ ਤਿੰਨ ਪੁਲਿਸ ਮੁਲਾਜ਼ਮ, SSP ਤੇ ਇੱਕ DSP ਦੇ ਉੱਪਰ ਜਿਹੜਾ ਗਾਜ ਡਿੱਗ ਸਕਦੀ ਆ। ਇਹਨਾਂ ਨੂੰ ਜਿਹੜਾ ਕਿ ਜਿਹੜਾ ਡਿਸਮਿਸ ਤਾਂ ਹੋਣਾ ਹੀ ਪਊਗਾ, ਸਸਪੈਂਡ ਹੋਣਾ ਪਊਗਾ ਤੇ ਨਾਲ ਇਹਨਾਂ ਨੂੰ ਜੁਰਮਾਨਾ ਸਮੇਤ ਜਿਹੜਾ ਤੇ ਜਿਹੜੀ ਕਿ ਇਹਨਾਂ ਨੂੰ ਸਜ਼ਾ ਹੋ ਸਕਦੀ ਹੈ ਵੱਡੀ, ਇਹਨਾਂ ਤੇ ਕਾਰਵਾਈ ਜਿਹੜੀ ਨਜ਼ਰ ਆ ਰਹੀ ਆ। ਕਿਉਂਕਿ ਇਹ ਵੀ ਤੁਹਾਨੂੰ ਪਤਾ ਹੋਊਗਾ ਕਿ ਜਦੋਂ ਇੱਕ ਜਸਪ੍ਰੀਤ ਸਿੰਘ ਲੜਕਾ ਜਿਹੜਾ ਕੈਨੇਡਾ ਤੋਂ ਆਉਂਦਾ ਹੈਗਾ ਪੰਜਾਬ ਦੇ ਵਿੱਚ, ਇਹ ਦੱਸਿਆ ਜਾ ਰਿਹਾ ਕਿ ਉਹਨੇ ਬੱਚਾ ਕਿਡਨੈਪ ਕੀਤਾ, ਬੱਚਾ ਚੁੱਕਿਆ ਤੇ ਇਹ ਚਾਰੇ ਇੰਸਪੈਕਟਰ ਤੇ ਅੱਠ ਮੁਲਾਜ਼ਮ ਹੋਰ ਆ ਤੇ DSP Dilbag Singh ਦਾ ਨਾਮ ਸਾਹਮਣੇ ਆਇਆ ਸੀ।
ਕਿ ਦੱਸਿਆ ਜਾ ਰਿਹਾ ਸੀ ਕਿ ਉਸ DSP ਦੇ ਗਨਮੈਨ ਦੇ ਵੱਲੋਂ ਜਿਹੜਾ ਇੱਕ ਜਿਹੜਾ ਨੌਜਵਾਨ ਜਸਪ੍ਰੀਤ ਸਿੰਘ ਨੇ ਜਿਹੜਾ ਹੱਥ ਖੜ੍ਹੇ ਕਰ ਦਿੱਤੇ ਸੀ, ਉਹਨੂੰ ਜਿਹੜਾ ਫੜ ਕੇ ਜਿਹੜਾ ਪੁਲਿਸ ਵੱਲੋਂ ਉਹਦੇ ਗੋਲੀਆਂ ਮਾਰ ਕੇ ਉਹਨੂੰ ਖਤਮ ਕਰ ਦਿੱਤਾ ਸੀ। ਉਹ ਮਾਮਲਾ ਜਿਹੜਾ ਅਜੇ ਹਾਈ ਕੋਰਟ ਦੇ ਵਿੱਚ ਪਿਆ ਤੇ ਉਹ ਵੀ ਜਿਹੜਾ CBI ਦੇ ਕੋਲ ਜਾਣਾ ਗਾ। ਜਿਹਦੇ ਦੋਨੇ ਮਾਮਲੇ ਆ ਜਿਹੜੇ, ਇੱਕ ਤਾਂ ਇਹ ਮਾਮਲਾ ਹੋ ਗਿਆ, ਜਿਹੜਾ ਜਸਪ੍ਰੀਤ ਸਿੰਘ ਮਾਮਲਾ ਹੋਊਗਾ ਤੇ ਉਹ ਬੜਾ ਵੱਡਾ ਤੇ ਅਹਿਮ ਮਾਮਲਾ ਗਾ, ਕਿਉਂਕਿ ਉਹਦੇ ਵਿੱਚ ਪੁਲਿਸ ਵਾਲਿਆਂ ਨੂੰ ਜਿਹੜਾ ਨਿਕਲਣ ਨੂੰ ਕੋਈ ਜਗ੍ਹਾ ਨਹੀਂ ਬਚਣੀ। ਤੁਸੀਂ ਵੇਖਿਆ ਹੋਣਾ ਕਿ ਜਦੋਂ ਵੀ CBI inquiry ਕਰਦੀ ਹੈ, ਬੜੀ ਐਂਗਲਾਂ ਤੋਂ ਕਰਦੀ ਆ, ਬੜੀ ਬਰੀਕੀ ਦੇ ਨਾਲ ਇਨਕੁਆਇਰੀ ਕਰਦੀ ਆ। ਫਿਰ ਉਹਦੇ ਵਿੱਚ ਜਿਹੜਾ ਕਿਹੜੇ ਕਿਹੜੇ ਅਫਸਰ ਫਸਣਗੇ, ਕਿਹੜੇ ਕਿਹੜੇ ਉਹ ਬੰਦੇ ਸੀ, ਕਿੱਥੋਂ ਬੱਚਾ ਚੁੱਕਿਆ, ਕਦੋਂ ਉਹ ਕੈਨੇਡਾ ਤੋਂ ਆਇਆ, ਕਿੱਥੇ ਉਤਰਿਆ ਫਲਾਈਟ ਤੋਂ, ਕਿਹੜੀ ਰਾਹੀਂ ਆਇਆ। ਤੇ ਜਿਹੜੇ ਦੋ ਹੋਰ ਨੌਜਵਾਨ ਸੀ ਜਿਨ੍ਹਾਂ ਨੂੰ ਬਾਅਦ ਦੇ ਵਿੱਚ ਇੱਕ ਨੂੰ ਇਹ ਦੱਸਿਆ ਜਾ ਰਿਹਾ ਸੀ ਕਿ ਨਹਿਰ ਤੇ ਤੌਲੀਆ ਉਹਦੀ ਧਰ ਕੇ ਕਹਿੰਦੇ ਲੱਤ ਦੇ ਉੱਪਰ ਜਿਹੜਾ ਫੈਰ ਮਾਰੇ ਗਏ। ਇਹ ਵੀ ਇੱਕ ਵੱਡੀ ਖਬਰ ਹੈ, ਲੁਧਿਆਣੇ ਦੇ ਵਿੱਚ ਬੰਦ ਆ। ਹਾਲੇ ਤੱਕ ਸ਼ਾਇਦ ਪੁਲਿਸ ਨੇ ਉਹ ਚਲਾਨ ਪੇਸ਼ ਕੀਤਾ ਨਾ ਕੀਤਾ, ਤੇ ਪਰ ਜਦੋਂ ਉਹ ਦੋ ਨੌਜਵਾਨਾਂ ਨੂੰ ਜਾਂ ਤਾਂ ਉਹਨਾਂ ਨੂੰ ਪਤਾ ਤੇ ਜਾਂ ਫਿਰ ਇਹਨਾਂ ਪੁਲਿਸ ਮੁਲਾਜ਼ਮਾਂ ਨੂੰ ਪਤਾ, SSP Nanak Singh ਆ ਜਾਂ ਜਿਹੜੇ ਚਾਰੇ ਇੰਸਪੈਕਟਰ ਆ ਜਾਂ DSP ਆ, ਯਾਨੀ ਕਿ ਜਾਂ ਤਾਂ ਪੁਲਿਸ ਨੂੰ ਪਤਾ ਜਾਂ ਸਰਕਾਰ ਨੂੰ ਜਾਂ ਰੱਬ ਨੂੰ ਜਾਂ ਉਹ ਦੋ ਨੌਜਵਾਨਾਂ ਨੂੰ ਕਿ ਕਿਵੇਂ ਸਾਰਾ ਕਹਾਣੀ ਬੀਤੀ ਆ। ਬਹੁਤ ਮੰਦਭਾਗੀ ਹੋਈ ਆ, ਬਹੁਤ ਜਿਹੜੀ ਕਿ ਉਸ ਤੋਂ ਬਾਅਦ ਲਗਾਤਾਰ ਜੋ ਕੁਝ ਪੰਜਾਬ ਦੇ ਵਿੱਚ ਅੱਜ ਚੱਲ ਰਿਹਾ ਹੈਗਾ, ਉਹਦੇ ਮਾਮਲੇ ਦੇ ਵਿੱਚ ਵੀ ਜਿਹੜਾ ਇਹਨਾਂ ਨੂੰ ਸਜ਼ਾ ਪੱਕੀ ਹੋ ਜਾਣੀ ਆ। ਇਹ ਵੀ ਇੱਕ ਵੱਡੀ ਖਬਰ ਆ। ਤੇ ਹੁਣ ਕਰਨ ਮਾਮਲੇ ਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ ਜਿੱਥੇ ਚਾਰੇ ਇੰਸਪੈਕਟਰ ਫਸਣਗੇ, ਉੱਥੇ ਹੋਰ ਵੀ ਕਈ ਪੁਲਿਸ ਮੁਲਾਜ਼ਮ ਜਿਹੜੇ ਫਸਣ ਦਾ ਜ਼ਿਕਰ ਆ, ਉੱਥੇ SSP ਤੱਕ ਜਿਹੜੇ ਗਾਜ ਡਿੱਗ ਸਕਦੀ ਆ। ਹੁਣ ਕਈ ਕਹਿੰਦੇ ਆ ਜੀ ਉਹ AIG ਬਣਾਤਾ, DIG ਬਣਾਤਾ। ਦੇਖੋ, ਇਹ ਪੁਲਿਸ ਦੇ ਕੋਲ ਅਥਾਰਟੀਆਂ ਹੁੰਦੀਆਂ, DIG ਕੋਲੇ ਹੁੰਦੀਆਂ ਜਾਂ ਸਰਕਾਰ ਕੋਲੇ ਹੁੰਦੀ ਆ, ਭਾਈ ਉਹਨੂੰ ਜੋ ਮਰਜ਼ੀ ਬਣਾ ਦੇ। ਪਰ ਜਦੋਂ CBI ਦੀ ਇਨਕੁਆਇਰੀ ਹੋਣੀ ਆ ਤਾਂ CBI ਨੇ ਲਿਹਾਜ਼ ਥੋੜ੍ਹੀ ਕਰਨਾ ਗਾ ਕਿ ਕੌਣ DIG ਆ, ਕੌਣ DSP ਆ ਜਾਂ ਕੌਣ SSP ਰਿਹਾ। ਉਹਨਾਂ ਨੇ ਤਾਂ ਸਾਰੇ ਐਂਗਲਾਂ ਤੋਂ ਦੇਖਣਾ ਗਾ ਕਿ ਭਾਈ ਆਹ ਬੰਦਾ ਇਹਦੇ ਵਿੱਚ ਇਨਵੋਲਵ ਹੈਗਾ ਗਾ, ਜੇ ਉਹਦੇ ਵਿੱਚ ਬੰਦਾ ਹੈਗਾ ਜਾਂ ਉਹਨੇ ਕੁਛ ਕੀਤਾ ਗਾ ਤੇ ਭਾਈ ਉਸ ਉੱਤੇ ਜਿਹੜੀ ਗਾਜ ਡਿੱਗੇਗੀ। ਜਿਹੜੀ ਹੁਣ ਵੱਡੀ ਕਾਰਵਾਈ ਆ, ਦੱਸਿਆ ਜਾ ਰਿਹਾ CBI ਦੀ ਜਿਹੜੀ ਕੋਰਟ ਆ, ਮੋਹਾਲੀ ਦੀ ਕੋਰਟ ਵੱਲੋਂ ਜਿਹੜਾ ਸਾਰਾ ਜਿਹੜਾ ਚਾਰਾਜੋਈ ਆ ਮੁਕੰਮਲ ਕੀਤੀ ਜਾ ਚੁੱਕੀ ਆ। ਇਹ ਵੀ ਦੱਸਿਆ ਜਾ ਰਿਹਾ ਕਿ ਇਹ ਪਹਿਲਾਂ ਜਿਹੜੇ ਚਾਰ ਇੰਸਪੈਕਟਰ ਆ, ਉਹਨਾਂ ਨੂੰ ਪਹਿਲੀ ਗੱਲ ਤਾਂ ਸਸਪੈਂਡ ਨਹੀਂ ਕਰਦੇ ਸੀ, ਫਿਰ ਸਸਪੈਂਡ ਕਰੇ ਆ, ਫਿਰ ਸਸਪੈਂਡ ਕਰਨ ਤੋਂ ਬਾਅਦ ਜਿਹੜਾ ਫਿਰ ਉਹ ਨੌਕਰੀ ਤੇ ਬਹਾਲ ਹੋ ਜਾਂਦੇ ਆ। ਤੇ ਫਿਰ ਜਦੋਂ ਕਿ ਨਵਾਂ SSP ਲੱਗਦਾ ਗਾ ਵਰੁਣ ਸ਼ਰਮਾ, ਤੇ ਉਹ ਥੋੜ੍ਹਾ ਜਿਹੀ ਕਾਰਵਾਈ ਕਰਦਾ ਹੈਗਾ, ਉਸ ਤੋਂ ਬਾਅਦ ਜਿਹੜਾ ਥੋੜ੍ਹਾ ਜਿਹਾ ਬੂਰ ਪੈਂਦਾ ਹੈਗਾ। ਤੇ ਹੁਣ ਵੇਖਦੇ ਹਾਂ ਕਿ CBI court ਵੱਲੋਂ ਜਿਹੜਾ ਵੱਡਾ ਫੈਸਲਾ ਹੈਗਾ ਕਿ ਇਹਨਾਂ ਚਾਰ ਇੰਸਪੈਕਟਰ ਤੋਂ ਇਲਾਵਾ ਤੇ ਕਿਹੜੇ ਕਿਹੜੇ ਪੁਲਿਸ ਮੁਲਾਜ਼ਮ ਇਹਦੇ ਵਿੱਚ ਫਸਣਗੇ ਤੇ ਕਿਹੜੇ ਕਿਹੜੇ DSP, SSP ਜਾਂ ਉਹਦੀ ਪਿੱਠ ਤੇ ਕਿਹੜੇ ਖਲੋਤੇ ਸੀ, ਜਿਨ੍ਹਾਂ ਨੇ ਇੱਕ ਫੌਜ ਦਾ ਕਰਨਲ ਨੂੰ ਜਿਹੜਾ ਬੁਰੀ ਤਰ੍ਹਾਂ ਕੁੱਟਿਆ ਹੋਵੇ, ਦਰਿੰਦਿਆਂ ਵਾਂਗੂ ਕੁੱਟਿਆ ਹੋਵੇ। ਜਦੋਂ ਕਹਿ ਰਿਹਾ ਕਿ ਮੈਂ ਭਾਈ ਫੌਜ ਦਾ ਕਰਨਲ ਆ, I card ਤੁਹਾਡੇ ਕੋਲੇ ਆ, ਕੋਲ ਦਿਖਾ ਦਿੱਤਾ, ਤੇ ਤੁਸੀਂ ਫਿਰ ਵੀ ਜਿਹੜਾ ਭੋਰਾ ਤਰਸ ਨਹੀਂ ਖਾਧਾ। ਇੱਕ ਉਹ ਫੌਜ ਆ ਜਿਹਦੇ ਸਹਾਰੇ ਅਸੀਂ ਦਿਨ ਰਾਤ ਚੈਨ ਦੇ ਨਾਲ ਪੈ ਜਾਂਦੇ ਆ। ਜਦੋਂ ਹਮਲਾ ਹੁੰਦਾ, ਚਾਹੇ ਕਿਸੇ ਮਰਜ਼ੀ ਪਾਸੋਂ ਹੋਵੇ, ਤੇ ਉਸ ਤੋਂ ਪਹਿਲਾਂ ਛਾਤੀਆਂ ਜਿਹੜੀਆਂ ਫੌਜ ਡਾਹੁੰਦੀ ਆ ਤੇ ਬਾਅਦ ਵਿੱਚ ਪੁਲਿਸ ਆਉਂਦੀ ਆ। ਤੇ ਇਹ ਵੱਡੀ ਜਿਹੜੀ ਕਿ ਹੁਣ ਕਾਰਵਾਈ ਇਹਦੇ ਤੇ ਹੋ ਚੁੱਕੀ ਆ। ਤੇ ਹੁਣ ਦੇਖਣਾਗਾ ਕਿ ਅਗਲਾ ਸਟੈਪ ਜਿਹੜਾ CBI ਕਿੰਨਾ ਕਿੰਨਾ ਨੂੰ ਸ਼ਿਕੰਜੇ ਦੇ ਵਿੱਚ ਲੈਂਦੀ ਆ। ਤੇ ਸੀਹਾਂ ਦੌਦ ਵਾਲਾ ਨੌਜਵਾਨ ਜਸਪ੍ਰੀਤ ਸਿੰਘ ਦਾ ਮਾਮਲਾ ਵੀ ਜਿਹੜਾ ਜਲਦੀ ਉਹ ਵੀ CBI ਦੇ ਕੋਲ ਜਾਊਗਾ। ਉਹਨਾਂ ਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ ਕਿਹੜੇ ਕਿਹੜੇ ਅਫਸਰ ਫਸਣਗੇ, ਇਹ ਵੀ ਦੱਸਿਆ ਜਾ ਰਿਹਾ ਕਿਹੜੇ ਅਫਸਰ ਇੱਥੋਂ ਭੱਜਿਆ ਹੋਇਆ ਹੈਗਾ, ਕਿਹੜਾ ਭਗੌੜਾ ਹੈਗਾ, ਤੇ ਸਾਰਿਆਂ ਨੂੰ ਕਾਬੂ ਜਲਦੀ ਕੀਤਾ ਜਾਊਗਾ। ਇਹ ਅੱਜ ਦੀ ਵੱਡੀ ਅਪਡੇਟ ਆ, ਜਿੰਨੇ ਕਿ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਤੁਹਾਨੂੰ ਦੱਸਿਆ ਕਿ CBI ਵੱਲੋਂ ਜਿਹੜਾ ਲਗਭਗ ਸਾਰਾ ਕੁਝ ਮੁਕੰਮਲ ਤੈਅ ਹੋ ਚੁੱਕਿਆ ਹੈਗਾ ਤੇ ਹੁਣ ਚਾਰ ਇੰਸਪੈਕਟਰਾਂ ਦਾ ਜਿਹੜਾ ਬਚਣਾ ਹੁਣ ਮੁਸ਼ਕਲ ਹੋ ਗਿਆ ਹੈਗਾ। ਇਹਨਾਂ ਤੇ ਵੱਡੀ ਕਾਰਵਾਈ ਹੋਏਗੀ। ਨਾਲ ਤਿੰਨ ਪੁਲਿਸ ਮੁਲਾਜ਼ਮ ਦੱਸੇ ਜਾ ਰਹੇ ਆ, SSP, ਇੱਕ DSP ਦਾ ਨਾਮ ਆ ਜਿਹੜਾ ਉਹ ਵੀ ਸਾਹਮਣੇ ਆ ਰਿਹਾ। ਤੇ ਦੇਖਦੇ ਆ ਕਿ ਅੱਗੇ ਪਸਵਿੰਦਰ ਕੌਰ, ਜਸਵਿੰਦਰ ਕੌਰ, ਮਾਫ ਕਰਨਾ, ਜਸਵਿੰਦਰ ਕੌਰ ਉਸ ਪਸਵਿੰਦਰ ਸਿੰਘ ਕਰਨਲ ਦੀ ਪਤਨੀ ਆ, ਜਿਹਨੇ ਇੱਕ ਬੜਾ ਸੰਘਰਸ਼ ਲੜਿਆ, ਬੜਾ ਉਦਮ ਉਹਦੇ ਉਪਰਾਲੇ ਤਹਿਤ ਤੇ ਜਿਹੜਾ ਮਾਮਲਾ ਹੈਗਾ CBI ਤੱਕ ਪੁੱਜਿਆ ਹੈਗਾ ਤੇ ਪੁੱਜਣਾ ਵੀ ਚਾਹੀਦਾ ਸੀ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਜਰੂਰ ਸ਼ੇਅਰ ਕਰ ਦਿਓ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਪੁਲਿਸ ਮੁਲਾਜ਼ਮਾਂ ਨੂੰ ਕਿਹੜੀ ਸਜ਼ਾ ਹੋਣੀ ਚਾਹੀਦੀ ਆ, ਕਿਹੜੀ ਤਹਿਤ ਉਹਨਾਂ ਨੇ ਜਿਹੜਾ ਇੱਕ ਫੌਜ ਤੇ ਵੱਡਾ ਜਿਹੜਾ ਹਮਲਾ ਕੀਤਾ ਸੀ। ਤੇ ਪਹਿਲੀ ਦੇਸ਼ ਤਾਂ ਪਹਿਲੀ ਨਹੀਂ ਮਾਣ ਜਿਹੜੇ ਕਿ ਵਿਰੋਧੀ ਆ ਆਪਣੇ ਦੇਸ਼ ਦੇ, ਤਾਂ ਉਹ ਦੇਸ਼ਾਂ ਨੇ ਤਾਂ ਭਾਈ ਕਹਿਣਾ ਹੀ ਆ ਕਿ ਤੁਹਾਡਾ ਇੱਕ ਫੌਜ ਦਾ ਕਰਨਲ ਕੁੱਟਿਆ, ਉਹਦਾ ਤੁਸੀਂ ਕੀ ਇਨਸਾਫ ਲੈ ਲਿਆ? ਤੇ ਜੇਕਰ ਇਹ ਇਨਸਾਫ ਨਹੀਂ ਮਿਲਦਾ ਤੇ ਪਰ ਅੱਜ CBI court ਵੱਲੋਂ ਇਹ ਇਨਸਾਫ ਮਿਲਦਾ ਦਿਖਾਈ ਦੇ ਰਿਹਾ। ਤੇ ਆਪਣੇ ਕਮੈਂਟ ਜ਼ਰੂਰ ਕਰਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।